ਅੱਜ ਹੋਵੇਗਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਐਲਾਨ। ਚੋਣ ਕਮਿਸ਼ਨ ਅੱਜ ਕਰ ਸਕਦਾ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ। ਦਸੰਬਰ ਦੀ ਇਸ ਤਰੀਕ ਤੱਕ ਹੋ ਸਕਦੀਆਂ ਨੇ ਚੋਣਾਂ। ਇਸ ਨੂੰ ਲੈ ਕੇ ਅਹਿਮ ਅਪਡੇਟ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੇ ਇਹਨਾਂ ਚੋਣਾਂ ਦਾ ਕੀ ਅਸਰ ਰਹੇਗਾ, ਇਹਦੇ ਬਾਰੇ ਵੀ ਹਲਕੀ ਜਿਹੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਰਾਹ ਲਗਭਗ ਪੱਧਰਾ ਹੋ ਚੁੱਕਿਆ ਹੈ। ਹੜ੍ਹਾਂ ਤੋਂ ਪਹਿਲਾਂ ਹੋਣੀਆਂ ਸੀ ਇਹ ਚੋਣਾਂ, ਉਦੋਂ ਰੁਕ ਗਈਆਂ। ਲਗਭਗ ਇਹ ਕਾਫੀ ਪਿਛੜ ਚੁੱਕੀਆਂ ਨੇ। ਹੁਣ ਤੱਕ ਤਾਂ ਤਿੰਨ ਤਿੰਨ ਸਾਲ, ਢਾਈ ਢਾਈ ਸਾਲ ਦਾ ਟਰਨ ਵੀ ਜਿਹੜੀ ਆ ਪੂਰੀ ਹੋ ਚੁੱਕੀ ਹੋਣੀ ਸੀ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੀ, ਪਰ ਆਮ ਆਦਮੀ ਪਾਰਟੀ ਦੀ ਪਤਾ ਨਹੀਂ ਕੀ ਸੋਚ ਸੀ ਇਸ ਇਹਨਾਂ ਚੋਣਾਂ ਨੂੰ ਲੈ ਕੇ, ਉਹਨੇ ਬਹੁਤੀ ਦਿਲਚਸਪੀ ਵੀ ਨਹੀਂ ਦਿਖਾਈ। ਜਦੋਂ ਦਿਖਾਈ ਤਾਂ ਉਦੋਂ ਵੇਲਾ ਜਿਹੜਾ ਉਹ ਉਹ ਸਾਜ਼ਗਾਰ ਨਹੀਂ ਸੀ। ਕਹਿੰਦੇ ਨੇ ਕਿ ਵੇਲੇ ਦੀਆਂ ਨਮਾਜ਼ਾਂ ਤੇ ਕੁਵੇਲੇ ਦੀਆਂ ਟੱਕਰਾਂ ਹੀ ਹੁੰਦੀਆਂ ਨੇ, ਉਹ ਹਿਸਾਬ ਇਸ ਮਾਮਲੇ 'ਚ ਹੋਇਆ। ਹੁਣ ਰਾਹ ਪੱਧਰਾ ਹੋਇਆ। ਕਿਹਾ ਜਾ ਰਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦਾ ਐਲਾਨ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਅੱਜ ਜਿਹੜਾ ਉਹ ਚੋਣ ਕਮਿਸ਼ਨ ਕਰ ਸਕਦਾ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗ ਜਾਣਾ, ਆਦਰਸ਼ ਚੋਣ ਜਾਬਤਾ ਲੱਗ ਜਾਣਾ, ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਲਾਗੂ ਹੋ ਜਾਊਗਾ ਤੇ ਉਸ ਦਿਨ ਤੋਂ ਲੈ ਕੇ ਜਿਸ ਦਿਨ ਤੱਕ ਚੋਣਾਂ ਦਾ ਜਿਹੜਾ ਮੁਕੰਮਲ ਨਹੀਂ ਹੁੰਦੀ ਪ੍ਰਕਿਰਿਆ, ਉਸ ਦਿਨ ਤੱਕ ਇਹ ਲਾਗੂ ਰਹੇਗਾ। ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਦਸੰਬਰ ਦੇ ਅੱਧ, ਜਾਣੀ ਕਿ ਪੰਦਰਾਂ ਦਸੰਬਰ ਦੇ ਨੇੜੇ ਤੇੜੇ, ਪੰਦਰਾਂ ਦਸੰਬਰ ਦੇ ਜਾਣੀ ਬਾਅਦ ਵੀ ਸੋਲਾਂ ਸਤਾਰਾਂ ਦਸੰਬਰ ਜਾਂ ਤੇਰਾਂ ਚੌਦਾਂ ਦਸੰਬਰ ਇੱਥੇ ਤੱਕ ਜਿਹੜਾ ਇਹ ਐਲਾਨ ਹੋ ਸਕਦਾ ਹੈ। ਦਸ ਤੋਂ ਪੰਦਰਾਂ ਦਿਨ ਮਿਲਣਗੇ। ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਨੇ, ਤੇਈ ਜ਼ਿਲ੍ਹਾ ਪ੍ਰੀਸ਼ਦਾਂ ਨੇ ਪੰਜਾਬ ਦੇ ਵਿੱਚ, ਤਾਂ ਇਹਨਾਂ ਦੇ ਲਈ ਚੋਣਾਂ ਹੋਣੀਆਂ ਨੇ। ਇਹ ਚੋਣਾਂ ਬੜੀ ਅਹਿਮ ਸਿਆਸੀ ਮੋੜ ਦੇ ਸਕਦੀਆਂ ਪੰਜਾਬ ਦੀ ਆਉਣ ਵਾਲੀ ਸਿਆਸਤ ਦੇ ਵਿੱਚ। ਕੀ ਚੱਲਣਾ ਹੈ, ਕਿਵੇਂ ਦਾ ਮੂਡ ਰਹਿਣਾ ਹੈ, ਖਾਸ ਕਰਕੇ ਪੇਂਡੂ ਇਲਾਕਿਆਂ ਦੇ ਲੋਕ ਕੀ ਸੋਚਦੇ ਹੈ, ਆਮ ਆਦਮੀ ਪਾਰਟੀ ਸੱਤਾ ਦੀ ਵਰਤੋਂ ਦੁਰਵਰਤੋਂ ਕਿੰਨੀ ਕਰ ਪਾਉਂਦੀ ਹੈ, ਇਹ ਸਾਰੀਆਂ ਚੀਜ਼ਾਂ ਇਸ ਮਾਮਲੇ ਦੇ ਵਿੱਚ ਬਹੁਤ ਅਹਿਮ ਹੋਣਗੀਆਂ। ਪਾਰਟੀਆਂ ਨੇ ਕਮਰ ਕੱਸੇ ਕੱਸਣੇ ਸ਼ੁਰੂ ਕਰ ਦਿੱਤੇ ਨੇ। ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਸਣੇ ਭਾਜਪਾ ਨੇ ਜਿਹੜਾ ਉਹ ਐਲਾਨ ਕਰ ਦਿੱਤਾ ਇਹਨਾਂ ਚੋਣਾਂ ਨੂੰ ਲੜਨ ਦਾ। ਤੇ ਇਹਨਾਂ ਚੋਣਾਂ ਨੂੰ ਲੜਨ ਦਾ ਐਲਾਨ ਜਿਵੇਂ ਹੀ ਉਹਨਾਂ ਨੇ ਕੀਤਾ ਹੈ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਉਹਨਾਂ ਨੇ ਕੋਆਰਡੀਨੇਟਰ ਕਮੇਟੀਆਂ ਬਣਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਕੁੱਲ ਮਿਲਾ ਕੇ ਬੜਾ ਅਹਿਮ ਹੋ ਸਕਦੀਆਂ ਨੇ ਇਹ ਚੋਣਾਂ, ਕਿਉਂਕਿ ਇਹ ਚੋਣਾਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਐਨ ਪਹਿਲਾਂ ਆ ਰਹੀਆਂ ਨੇ। ਮੈਂ ਇਹਨਾਂ ਨੂੰ ਸੈਮੀਫਾਈਨਲ ਨਹੀਂ ਗਿਣਦਾ, ਕਿਉਂਕਿ ਇਹ ਚੋਣਾਂ ਜਿਹੜੀਆਂ ਨੇ ਨਿਰੋਲ ਪੇਂਡੂ ਇਲਾਕਿਆਂ ਦੇ ਵਿੱਚ ਹੋਣੀਆਂ ਨੇ। ਹਾਂ, ਪਿੰਡਾਂ ਦੀ ਨਬਜ਼ ਜੇ ਚੋਣਾਂ ਪੂਰੀ ਤਰ੍ਹਾਂ ਨਾਲ ਨਿਰਪੱਖ ਹੁੰਦੀਆਂ ਨੇ, ਇਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਰਕਾਰੀ ਦਖਲਅੰਦਾਜ਼ੀ ਨਹੀਂ ਹੁੰਦੀ, ਸਰਕਾਰੀ ਜਿਹੜਾ ਸੱਤਾ ਦੀ ਦੁਰਵਰਤੋਂ, ਸੱਤਾ ਦੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੁੰਦੀ, ਇਹ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰੀਆਂ ਚੋਣਾਂ ਹੁੰਦੀਆਂ ਨੇ, ਤਾਂ ਕਹਿ ਸਕਦੇ ਆ ਕਿ ਪਿੰਡਾਂ ਦੀ ਨਬਜ਼ ਜਿਹੜੀ ਆ ਉਹ ਦੱਸ ਦੇਣਗੇ। ਕਿਸੇ ਵੀ ਪਾਰਟੀ ਦੇ ਹੱਕ 'ਚ ਨਤੀਜਾ ਜਾਵੇ, ਚਾਹੇ ਉਹ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਵੇ, ਵਿਰੋਧੀ ਧਿਰ ਕਾਂਗਰਸ ਦੇ ਜਾਵੇ, ਅਕਾਲੀ ਦਲ ਦੇ ਜਾਵੇ ਜਾਂ ਕਿਸੇ ਵੀ ਧਿਰ ਦੇ ਜਾਵੇ, ਤਾਂ ਕਿਉਂਕਿ ਅਕਾਲੀ ਦਲ ਪੁਨਰ ਸੁਰਜੀਤ ਨੇ ਵੀ ਐਲਾਨ ਕਰਤਾ ਚੋਣਾਂ ਲੜਨ ਦਾ, ਕਿਸੇ ਵੀ ਧਿਰ ਦੇ ਹੱਕ 'ਚ ਨਤੀਜਾ ਜਾਵੇ, ਕਿਸੇ ਨੂੰ ਵੱਧ ਮਿਲਣ, ਕਿਸੇ ਨੂੰ ਘੱਟ ਮਿਲਣ, ਪਰ ਇਹ ਪੰਜਾਬ ਦੀ ਪੇਂਡੂ ਸਾਈਕੀ ਦੀ, ਪੇਂਡੂ ਵੋਟਰ ਕਿਸ ਤਰ੍ਹਾਂ ਨਾਲ ਸੋਚ ਰਿਹਾ ਉਹਨੂੰ ਜ਼ਰੂਰ ਤਰਜਮਾਨੀ ਕਰਨਗੀਆਂ। ਦੂਜਾ ਮਸਲਾ ਇਹ ਹੈ ਕਿ ਜਿਹੜਾ ਸੱਤਾ ਧਿਰ ਹੈ, ਸੱਤਾ ਧਿਰ ਕੋਲੇ ਅਥਾਹ ਵਸੀਲੇ ਹੈਗੇ ਨੇ, ਵਿਰੋਧੀ ਧਿਰਾਂ ਨੇ ਵੀ ਜ਼ੋਰ ਲਾਇਆ ਹੋਇਆ। ਜੇਕਰ ਆਮ ਆਦਮੀ ਪਾਰਟੀ ਦੇ ਹੱਕ 'ਚ ਇਹ ਨਤੀਜੇ ਜਾਂਦੇ ਨੇ ਤਾਂ ਆਮ ਆਦਮੀ ਪਾਰਟੀ ਦੇ ਲਈ ਸੌਖਾ ਹੋ ਜਾਊਗਾ ਵੀਹ ਸੌ ਸਤਾਈ ਦੇ ਵਿੱਚ ਜਾਣਾ ਤੇ ਉਹਨਾਂ ਨੂੰ ਸਾਹ ਆਊਗਾ। ਜਿਹੜਾ ਉਹਨਾਂ ਦੇ ਗੁਬਾਰ ਚੜ੍ਹਿਆ ਹੋਇਆ ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ, ਉਹ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਹੋ ਸਕਦਾ ਕਿ ਉਹਨਾਂ ਨੂੰ ਰਾਹਤ ਮਿਲੇ ਤੇ ਉਹਨਾਂ ਨੂੰ ਪੇਂਡੂ ਇਲਾਕਿਆਂ ਦੇ ਵਿੱਚ ਜਿਹੜਾ ਹੰਗਾਰਾ ਮਿਲਦਾ ਤਾਂ ਉਹਨਾਂ ਲਈ ਸੁੱਖ ਦਾ ਸਾਹ ਹੋਊਗਾ। ਇਸੇ ਤਰ੍ਹਾਂ ਨਾਲ ਹੀ ਕਾਂਗਰਸ ਦੇ ਲਈ ਵੀ ਹੈ। ਜੇ ਕਾਂਗਰਸ ਇਸ ਵਿੱਚ ਚੰਗਾ ਕਰ ਪਾਉਂਦੀ ਹੈ ਤਾਂ ਕਾਂਗਰਸ ਨੂੰ ਪੇਂਡੂ ਇਲਾਕਿਆਂ ਦੇ ਵਿੱਚ ਇਹ ਆਸ ਬੱਝੂਗੀ ਕਿ ਘੱਟੋ ਘੱਟ ਜੇ ਅਸੀਂ ਸ਼ਹਿਰਾਂ ਦੇ ਵਿੱਚ ਕਿਤੇ ਕਮਜ਼ੋਰ ਹਾਂ ਤਾਂ ਸਾਨੂੰ ਪੇਂਡੂ ਇਲਾਕਿਆਂ 'ਚ ਹੁੰਗਾਰਾ ਮਿਲ ਰਿਹਾ, ਵੀਹ ਸੌ ਸਤਾਈ ਲਈ ਉਹਨਾਂ ਦਾ ਰਾਹ ਸਾਜ਼ਗਾਰ ਹੋ ਜਾਏਗਾ। ਅਕਾਲੀ ਦਲ ਲਈ ਇਹੀ ਗੱਲ ਹੈ ਕਿ ਅਕਾਲੀ ਦਲ ਇੱਕ ਤਰ੍ਹਾਂ ਨਾਲ ਫਿਰ ਉੱਭਰ ਕੇ ਆਉਣ ਦੀ ਕੋਸ਼ਿਸ਼ ਕਰੂ ਜੇ ਉਹ ਇਹਨਾਂ ਚੋਣਾਂ 'ਚ ਚੰਗਾ ਪ੍ਰਦਰਸ਼ਨ ਕਰਦਾ। ਭਾਰਤੀ ਜਨਤਾ ਪਾਰਟੀ ਦਾ ਪ੍ਰਦਰਸ਼ਨ ਵੀ ਮੈਟਰ ਕਰੂਗਾ ਕਿ ਉਹ ਪਿੰਡਾਂ ਦੇ ਵਿੱਚ ਕਿਸ ਪ੍ਰਕਾਰ ਦਾ ਪ੍ਰਦਰਸ਼ਨ ਕਰਦੀ ਹੈ ਤੇ ਜਿਹੜੀ ਉਹਨਾਂ ਦੇ ਅੰਦਰ ਉਹਨਾਂ ਪਿੰਡਾਂ ਦੇ ਵਿੱਚ ਭਾਜਪਾ ਨੂੰ ਲੈ ਕੇ ਜੋ ਸਥਿਤੀ ਹੈ ਉਹ ਕਿਸ ਤਰ੍ਹਾਂ ਦੀ ਹੈ, ਇਹ ਵੀ ਸਪਸ਼ਟ ਇਹ ਚੋਣਾਂ ਕਰ ਦੇਣਗੇ। ਇਸ ਨੂੰ ਲੈ ਕੇ ਇਹ ਚੋਣਾਂ ਅੱਜ ਦੀ ਘੜੀ ਬਹੁਤ ਅਹਿਮ ਨੇ। ਚੋਣਾਂ ਦਾ ਐਲਾਨ ਅੱਜ ਹੋ ਜਾਣਾ, ਅੱਜ ਹੋਣ ਦੀ ਪੂਰੀ ਸੰਭਾਵਨਾ ਹੈ। ਚੋਣਾਂ ਦਾ ਐਲਾਨ ਅੱਜ ਹੋ ਜਾਣਾ, ਪੰਦਰਾਂ ਦਸੰਬਰ ਯਾਨੀ ਕਿ ਅੱਧ ਦਸੰਬਰ ਤੱਕ ਇਹ ਚੋਣਾਂ ਦਾ ਮੁਕੰਮਲ, ਚੋਣਾਂ ਜਿਹੜੀਆਂ ਨੇ, ਵੋਟਾਂ ਜਿਹੜੀਆਂ ਨੇ ਉਹ ਪੈ ਜਾਣਗੀਆਂ।